ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ, ਜਮ ਨਹੀਂ ਆਵੈ ਨੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ, ਜਮ ਨਹੀਂ ਆਵੈ ਨੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ।
ਜਿਵੇਂ ਕਿ ਸਭ ਨੂੰ ਪਤਾ ਹੈ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਚੱਲ ਰਹੇ, ਸੋ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਨੰਗਲ ਵੱਲੋਂ ਸੋ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਸੋ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸੋ ਵੀਰ ਜੀ, ਅੱਜ ਪਿੰਡ ਨੰਗਲ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ, ਇਸ ਬਾਰੇ ਕੀ?
ਅਸੀਂ ਅੱਜ ਆਪਣੇ ਪਿੰਡ ਦੇ ਸਹਿਯੋਗ ਨਾਲ ਜੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਸੰਬੰਧ ਵਿੱਚ ਆਪਣੇ ਮੇਨ ਰੋਡ ਤੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਹੈ ਜੀ, ਜੋ ਕਿ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਅਸੀਂ ਲਗਾਉਂਦੇ ਹਾਂ।
ਸੋ ਇਸ ਵਿੱਚ ਕਿਹਦਾ ਕਿਹਦਾ ਸਹਿਯੋਗ ਹੁੰਦਾ?
ਇਹਦੇ ਵਿੱਚ ਜੀ ਆਪਣੇ ਸਾਰੇ ਪਿੰਡ ਦੇ ਨਗਰ ਨਿਵਾਸੀ, NRI ਭਰਾ, ਸਭ ਦਾ ਸਹਿਯੋਗ ਹੁੰਦਾ ਜੀ। ਸਭ ਦੇ ਸਹਿਯੋਗ ਨਾਲ ਅਸੀਂ ਹਰ ਸਾਲ ਲਗਾਉਂਦੇ ਹਾਂ।
ਸੋ ਤੁਸੀਂ ਵੀ ਸ਼ਾਇਦ ਸੋਸ਼ਲ ਮੀਡੀਆ ਤੇ ਸੁਣਿਆ ਹੋਵੇਗਾ, ਖਬਰਾਂ ਵਿੱਚ ਸੁਣਿਆ ਹੋਵੇਗਾ, ਇੱਕ ਅੱਜ ਕੱਲ੍ਹ ਮੁੱਦਾ ਬਹੁਤ ਚੱਲ ਰਿਹਾ ਹੈ ਜੋ ਕਿ ਕੰਗਣਾ ਰਣੌਤ ਦਾ, ਜੋ ਕਿ ਪੰਜਾਬ ਵਾਸੀਆਂ ਲਈ ਤੇ ਪੰਜਾਬੀਆਂ ਲਈ ਬੜੀ ਹੀ ਮਾੜੀ ਸ਼ਬਦਾਵਲੀ ਬੋਲਦੀ ਹੈ, ਤੇ ਜਿਸ ਦਾ ਜਵਾਬ ਕਿ ਇੱਕ ਪੰਜਾਬ ਦੀ ਸ਼ੇਰ ਦਿਲ ਕੁੜੀ ਔਰ ਸ਼ੇਰ ਦਿਲ ਭੈਣ ਨੇ ਦਿੱਤਾ, ਸੋ ਉਸ ਬਾਰੇ ਕੀ ਕਹੋਗੇ?
ਤੁਸੀਂ ਇੱਕ ਕਿਸੇ ਖਾਸ ਕਮਿਊਨਿਟੀ ਨੂੰ ਟਾਰਗੇਟ ਕਰੋਗੇ, 1.5-2 ਸਾਲ ਹੋ ਗਿਆ, ਹਰ ਕਿਸੇ ਨੂੰ ਬੁਰਾ ਬੋਲ ਰਹੀ ਸੀ। ਮੀਡੀਆ ਜਿਹੜਾ ਆਪਣਾ ਮੇਨ ਮੀਡੀਆ ਜੋ, ਉਹ ਵੀ ਦੇਖੋ ਉਹਨੂੰ ਇਦਾਂ ਵਧਾ ਚੜ੍ਹਾ ਕੇ ਕਰ ਰਿਹਾ ਸੀ। ਹੁਣ ਕਿਸੇ ਨਾ ਕਿਸੇ ਤੋਂ ਦੇਖੋ ਹਰ ਚੀਜ਼ ਦਾ ਕੁਛ ਨਾ ਕਿਤੇ ਦਾ ਰਿਐਕਟ ਹੁੰਦਾ ਏ, ਉਹ ਟਾਈਮ ਸਿਰ ਹੁਣ ਉਹਨੂੰ ਪਤਾ ਲੱਗ ਗਿਆ।
ਸੋ ਤੁਹਾਡੇ ਕਹਿਣ ਦਾ ਮਕਸਦ ਇਹ ਹੈ ਕਿ ਜੋ ਇਹ ਜਵਾਬ ਉਸ ਨੂੰ ਦਿੱਤਾ ਗਿਆ ਹੈ, ਸੋ ਇਹ ਇੱਕ ਜਵਾਬ ਪੰਜਾਬ ਦੀ ਧੀ ਜਾਂ ਪੰਜਾਬ ਦਾ ਕੋਈ ਵੀ ਨੌਜਵਾਨ ਹੀ ਉਸ ਨੂੰ ਦੇ ਸਕਦਾ ਸੀ।
ਬਿਲਕੁਲ ਜੀ, ਬਿਲਕੁਲ। ਜੇ ਉਹ ਤਾਂ ਤੁਸੀਂ ਇਦਾਂ ਕਹਿ ਲਓ ਵੀ ਉਹਦੇ ਪਾਸ ਸਿਕਿਉਰਿਟੀ ਸੀ, ਨਹੀਂ ਇਹ ਤਾਂ ਕੋਈ ਵੀ ਲਾ ਸਕਦਾ ਸੀ ਉਹਦੇ। ਦੇਖੋ ਜਨਾਨੀ ਤੇ ਹੁਣ ਬੰਦਾ ਤਾਂ ਹੱਥ ਚੱਕੇਗਾ ਨਹੀਂ। ਉਹ ਸਾਡੀ ਪੰਜਾਬ ਦੀ ਸਾਰੀ ਭੈਣ ਸੀ ਉਹ, ਉਹਨੇ ਜੋ ਕਰ ਸਕਦੀ ਸੀ ਉਹਦੇ ਲੋਟ ਲੱਗਿਆ, ਉਹਨੇ ਮਾਰਤਾ ਜੀ।
ਸੋ ਜੋ ਉਹ ਭੈਣ ਨੇ ਕੀਤਾ ਹੈ, ਸੋ ਅੱਗੇ ਨੂੰ ਲੱਗਦਾ ਕਿ ਕੋਈ ਵੀ ਸਾਡੇ ਪੰਜਾਬ ਜਾਂ ਨੌਜਵਾਨ ਵੀਰਾਂ ਖਿਲਾਫ ਕੋਈ ਬੋਲਣ ਦੀ ਹਿੰਮਤ ਰੱਖ ਸਕਦਾ?
ਬਿਲਕੁਲ ਬਿਲਕੁਲ ਜੀ, ਇਹ ਸੋਚਣਾ ਚਾਹੀਦਾ ਵੀ ਇਹ ਇਹਨਾਂ ਨੇ ਸੋਚਿਆ ਸੀ ਵੀ ਇਹ ਤਾਂ ਸੋਸ਼ਲ ਮੀਡੀਆ ਤੇ ਲੱਗ ਗਏ ਸਾਰੇ। ਇਹ ਜਿਹੜੀ ਆਪਣੇ ਪੰਜਾਬ ਦੇ ਵਿੱਚ ਅਣਖ ਗੈਰਤ ਹੈ ਜੀ, ਇਹ ਨਹੀਂ ਜਾ ਸਕਦੀ ਹੈਗੀ। ਕੋਈ ਇਦਾਂ ਬੋਲੇਗਾ, ਕਦੇ ਨਾ ਕਦੇ ਤਾਂ ਅਗਲਾ ਫਿਰ ਜਵਾਬ ਦਿੰਦਾ ਹੀ ਹੈ ਸਾਹਮਣੇ ਤੋਂ ਹੀ।
ਧੰਨਵਾਦ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।